ਸ਼ਹੀਦਾਂ ਸਿੰਘਾਂ ਦੀ ਧਰਤੀ ਫਤਿਹਗੜ੍ਹ ਸਾਹਿਬ। ਪਿਛਲੇ ਕਈ ਸਾਲਾਂ ਤੋਂ ਇੱਥੇ ਕੀ ਪਿੰਡ ਬੁਰਜ ਗਿੱਲ ਤੇ ਸੇਲਬਰਾਹ ਦੀ ਸੰਗਤ ਇਕੱਠੇ ਹੋ ਕੇ ਪੂਰਾ ਪਿੰਡ ਸਹਿਯੋਗ ਦੇ ਨਾਲ ਲੰਗਰ ਲੱਗਦਾ ਗਾ ਤੇ ਦੋਨੇ ਪਿੰਡਾਂ ਦੇ ਨੌਜਵਾਨ ਪਿਛਲੇ ਸੱਤ ਸੱਤ ਦਿਨਾਂ ਤੋਂ ਇੱਥੇ ਕੀ ਸੰਗਤਾਂ ਦੀ ਸੇਵਾ ਕਰ ਰਹੀ ਆ। ਲੰਗਰ ਚੱਲ ਰਿਹਾ ਹੈਗਾ, ਚਾਹ ਦਾ ਲੰਗਰ, ਕੌਫੀ ਦਾ ਲੰਗਰ, ਪ੍ਰਸ਼ਾਦਿਆਂ ਦਾ ਲੰਗਰ। ਬੜੇ ਉਤਸ਼ਾਹ ਨਾਲ ਦੋਨੇ ਪਿੰਡਾਂ ਦੇ ਨੌਜਵਾਨ ਸੰਗਤਾਂ ਦੀ ਸੇਵਾ ਕਰਦੇ ਆ। ਆ ਤੁਸੀਂ ਵੇਖ ਸਕਦੇ ਆ, ਚਾਹ ਦਾ ਲੰਗਰ ਚੱਲ ਰਿਹਾ ਹੈਗਾ ਅਤੇ ਨਾਲ ਹੀ ਪ੍ਰਸ਼ਾਦਿਆਂ ਦਾ ਲੰਗਰ ਤੇ ਦਿਨ ਰਾਤ ਜਿਹੜੇ ਕਿ ਨੌਜਵਾਨ ਸੇਵਾ ਕਰਦੇ ਆ। ਤੁਸੀਂ ਵੇਖ ਸਕਦੇ ਹੋ ਭਾਂਡਿਆਂ ਦੀ ਸੇਵਾ ਚੱਲ ਰਹੀ ਆ, ਨੌਜਵਾਨ ਕਰ ਰਹੇ ਆ। ਨਾਲ ਹੀ ਗਰਮ ਪਾਣੀ ਦਾ ਪ੍ਰਬੰਧ, ਜੇ ਕੋਈ ਵੀਰ ਗਰਮ ਪਾਣੀ ਨਾਲ ਨਹਾਉਣਾ ਚਾਹੁੰਦਾ ਗਾ। ਆ ਤੁਸੀਂ ਵੇਖ ਸਕਦੇ ਹੋ ਦੁੱਧ ਦੀ ਸੇਵਾ ਲੰਗਰਾਂ ਦੇ ਵਿੱਚ। ਆ ਤੁਸੀਂ ਵੇਖ ਸਕਦੇ ਹੋ ਸਬਜ਼ੀ ਦੀ ਸੇਵਾ ਲੰਗਰਾਂ ਦੇ ਵਿੱਚ, ਕਿਸੇ ਗੱਲ ਦਾ ਕੋਈ ਘਾਟਾ ਨਹੀਂ ਰਹਿੰਦਾ। ਸ਼ਹੀਦੀ ਦਿਹਾੜੇ ਚੱਲ ਰਿਹਾ ਪ੍ਰਸ਼ਾਦਿਆਂ ਦੀ ਸੇਵਾ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਸ਼ਹੀਦੀ ਦਿਨਾਂ ਤੇ ਇਕੱਠੀ ਹੁੰਦੀ ਹੈ, ਇਸ ਲਈ ਲੰਗਰਾਂ ਦਾ ਪ੍ਰਬੰਧ ਕਰਨਾ ਪੈਂਦਾ ਸੰਗਤ ਦੇ ਲਈ। ਆਹ ਦੇਖੋ, ਸੇਲਬਰਾਹ ਦੇ ਨੌਜਵਾਨ ਪਿਛਲੇ ਸੱਤ ਦਿਨਾਂ ਤੋਂ ਦਿਨ ਰਾਤ ਜਿਹੜੇ ਕਿ ਲੰਗਰਾਂ ਦੀ ਸੇਵਾ ਕਰ ਰਹੇ ਆ। ਪ੍ਰਬੰਧ ਦੇਖੋ, ਮੀਂਹ ਦੇ ਵਿੱਚ ਵੀ ਪ੍ਰਬੰਧ ਪੂਰੇ ਕੀਤੇ ਵੇ ਲੰਗਰਾਂ ਦੇ। ਬਹੁਤ ਵੱਡਾ ਕੰਮ ਹੋ ਜਾਂਦਾ ਲੰਗਰਾਂ ਦਾ ਬਈ, ਸੰਗਤ ਨੂੰ ਜਿਹੜਾ ਕਿ ਵਰਤਾਉਣ ਦੇ ਲਈ ਜਾਂ ਪ੍ਰਬੰਧ ਕਰਨ ਦੇ ਲਈ। ਆ ਤੁਸੀਂ ਵੇਖ ਸਕਦੇ ਆ ਸਬਜ਼ੀ, ਹੋਰ ਦੁੱਧ ਜਾਂ ਹੋਰ ਵੀ ਰਾਸ਼ਨ ਜਿਹੜਾ ਕਿ ਇਕੱਠਾ ਹੀ ਲਿਆ ਕੇ ਰੱਖਿਆ ਵਾ। ਤੁਸੀਂ ਵੇਖ ਸਕਦੇ ਹੋ ਬੜੇ ਉਤਸ਼ਾਹ ਨਾਲ ਨੌਜਵਾਨ।